ਪੰਜਾਬ ਆਪਣੀ ਜਾਨ ਹੈ ਆਪਣਾ ਘਰ ਹੈ ਜੇ ਘਰ ਤੇ ਹਮਲਾ ਹੋਣ ਲੱਗ ਜੇ ਜੇ ਪਰਿਵਾਰ ਤੇ ਘਮਲਾ ਹੋਣ ਲੱਗ ਜੇ ਤੇ ਲੜਨਾ ਦੁਸ਼ਮਣ ਤੇ ਭਜਾਉਣਾ ਦੁਸ਼ਮਣ ਨੂੰ ਆਪਣਾ ਫਰਜ਼ ਪਾ ਜਾਂਦਾ ਹੈ ਫਰਕ ਹੈ ਕਿ ਲੁੱਟਣ ਆਏ ਹੈ ਬਾਹਰਲੇ ਤੋ ਕਿਸ ਕਲ ਦਾ ਕਿ ਮੌਕਾ ਦਿੱਤਾ ਉਹਨਾਂ ਨੂੰ ਲੁਕਣ ਦੇ ਆਪਣੀ ਲੋਕਾਂ ਨੇ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਅਜਾਦੀ ਦੇ ਬਾਅਦ ਕਿੰਨੇ ਸਾਲ ਹੋ ਗਏ ਕਿੰਨੇ ਸਾਲਾਂ ਵਿੱਚ ਕਿੰਨੇ ਸਾਲ ਨੈਸ਼ਨਲ ਪਾਰਟੀਆਂ ਦੇ ਇੱਥੇ ਮੁੱਖ ਮੰਤਰੀ ਬਣੇ ਤੇ ਕਿੰਨੇ ਸਾਲ ਤੁਹਾਡੀ ਆਪਣੀ ਖੇਤਰੀ ਪਾਰਟੀ ਦੇ ਮੁੱਖ ਮੰਤਰੀ ਬਣੇ ਹਲੇ ਤੱਕ ਨਹੀਂ ਆਪਾਂ ਸਮਝ ਸਕਦੇ ਆਪਣੇ ਕੌਣ ਐ ਤੇ ਪ੍ਰਾਏ ਕੌਣ ਐ ਹਰੇਕ ਤੱਕ ਨਹੀਂ ਆਪਾਂ ਸਮਝੀਏ ਕਿ ਆਪਾਂ ਨੂੰ ਬਰਬਾਦ ਕਿਨੇ ਕੀਤਾ ਤੇ ਆਪਾਂ ਨੂੰ ਬਚਾਇਆ ਕਿਨੇ ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਸਾਰਾ ਇਤਿਹਾਸ ਸੁਣੋ ਜੋ ਕੁਝ ਵੀ ਅੱਜ ਪੰਜਾਬ ਦੇਖ ਰਹੇ ਹੋ ਜੋ ਕੁਝ ਵੀ ਤਰੱਕੀ ਦੇਖ ਰਹੇ ਹੋ ਜੋ ਕੁਝ ਵੀ ਇੱਥੇ ਇੰਡਸਟਰੀ ਦੇਖ ਰਹੇ ਹੋ ਕਿਸਾਨੀ ਦੀ ਖੇਤੀ ਦੀ ਬਾਹ ਫੜਨ ਵਾਲੀ ਈਜ਼ਾਮ ਬੜੀਆਂ ਦੇਖ ਰਹੇ ਹਾਂ ਉਹ ਸਾਰਾ ਖੁਸ਼ੀ ਤੁਹਾਡੀ ਖੇਤਰੀ ਪਾਰਟੀ ਦੇ ਮੁੱਖ ਮੰਤਰੀਆਂ ਨੇ ਬਣਾਇਆ ਪਰ ਫਿਰ ਵੀ ਆਪਾਂ ਗੱਲਾਂ ਕਰ ਜੰਦੇ ਆਂ ਦੇਖੋ ਦੂਜੇ ਸੂਬੇ ਜੇ ਲੋਕ ਆਪਾਂ ਤੋਂ ਕਿੰਨੇ ਸਿਆਣੇ ਆ ਗੁਜਰਾਤ ਦੇ ਲੋਕ ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਹਿਬ ਸਾਡੇ ਮੁੱਖ ਮੰਤਰੀ ਹੈ ਜਿਹੜੇ ਸਾਡੇ ਧਿਆਨ ਰੱਖਦੇ ਐ ਕਿੰਨੇ ਸਾਲ ਹੋ ਗਏ ਮੋਦੀ ਨੂੰ ਬਣਾਉਂਦੇ ਐ ਦੂਜੇ ਸੂਬੇ ਚ ਦੇਖ ਲੋ ਉਹ ਦੇਖ ਲੈਂਦੇ ਆ ਕਿ ਕਿਹੜਾ ਪਾਰਟੀ ਆਪਣੀ ਚੰਗੀ ਹੈ ਕਿਨੇ ਕੰਮ ਕੀਤੇ ਆ ਪਰ ਆਪਾਂ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪੁੱਛਦੇ ਨਹੀਂ ਜਿਹੜੇ ਡਰਾਮੇ ਕਰਦੇ ਆ ਗੱਲਾਂ ਕਰਦੇ ਆ ਲਾਰੇ ਲਾਉਂਦੇ ਆ ਝੂਠ ਬੋਲਦੇ ਆ ਆਪਾਂ ਉਹਨਾਂ ਨੂੰ ਗਲੇ ਲਾ ਲੈਨੇ ਹਲੇ ਵੀ ਸਮਝੀ ਬਚਾ ਲਈਏ ਪੰਜਾਬ ਨੂੰ ਆ ਪੰਜਾਬ ਕੱਲਾ ਥੋੜਾ ਭਵਿੱਖ ਨਹੀਂ ਤੁਹਾਡੇ ਬੱਚਿਆਂ ਦਾ ਵੀ ਵੇਖਾ ਹੈ ਬੱਚਿਆਂ ਦਾ ਬੱਚਿਆਂ ਦਾ ਵੀ ਵੇਖਿਆ ਸਹੀ ਹੈ ਆਪਾਂ ਕਿਤੇ ਨਹੀਂ ਹੋਰ ਜਾ ਸਕਦੇ ਜੇ ਇੱਥੇ ਤਰੱਕੀ ਹੋਊਗੀ ਤੇ ਖੁਸ਼ਹਾਲੀ ਆਪਾਂ ਨੂੰ ਹੋਊਗੀ ਜੇ ਇੱਥੇ ਬਰਬਾਦੀ ਹੋਊਗੀ ਤੇ ਨੁਕਸਾਨ ਆਪਾਂ ਨੂੰ ਹੋਊਗਾ ਅੱਜ ਦੂਜੇ ਮੁਲਕਾਂ ਦੇ ਲੋਕ ਵੀ ਕੱਢ ਰਹੇ ਆ ਆਪਾਂ ਨੂੰ ਅੱਜ ਤੁਸੀਂ ਕੈਨੇਡਾ ਜਾਣ ਨੂੰ ਫਿਰਦੇ ਸੀ ਕੈਨੇਡਾ ਦੀ ਸਰਕਾਰ ਨੇ ਫੈਸਲਾ ਕਰ ਲਿਆ ਹੁਣ ਕੈਨੇਡਾ ਨਹੀਂ ਲੈਣਗੇ ਤੁਹਾਨੂੰ ਅਮਰੀਕਾ ਨੇ ਵੀ ਬੰਦ ਕਰ ਦਿੱਤਾ ਯੋ ਅਸਟ੍ਰੇਲੀਆ ਵੀ ਬੰਦ ਕਰ ਰਹੀ ਹੈ ਤੇ ਫਿਰ ਆਪਣੇ ਨੌਜਵਾਨ ਜੇ ਇੱਥੇ ਰਹਿਣਗੇ ਉਹਨਾਂ ਨੂੰ ਸਾਧਨ ਵੀ ਬਣਾਉਣੇ ਉਹਨਾਂ ਨੂੰ ਖੁਸ਼ਹਾਲ ਵੀ ਕਰਨਾ ਹੈ ਇੱਥੇ ਡਿਵੈਲਪਮੈਂਟ ਵੀ ਕਰਨੀ ਹੈ ਤੇ ਕੌਣ ਕਰ ਸਕਦਾ ਹੈ ਜਿਹਨੂੰ ਜਿਹਨੂੰ ਦਰਦ ਹੈ ਪੰਜਾਬ ਦਾ ਦਰਦ ਹੈ ਖੋਡਾ ਦਰਦ ਹੈ ਥੋੜੀ ਤਕਲੀਫ ਖਤਮ ਕਰਨ ਦਾ ਦਰਦ ਹੈ ਤੇ ਦਰਦ ਥੋੜੀ ਆਪਣੀ ਮਾਂ ਪਾਰਟੀ ਖੇਤਰੀ ਪਾਰਟੀ ਕਾਲੀ ਦਲ ਨੂੰ ਹੀ ਹੈ ਆ ਜਿਹਨੀਆਂ ਨੈਸ਼ਨਲ ਪਾਰਟੀਆਂ ਹੈ ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਭਾਵੇਂ ਦੂਜੇ ਐ ਇੱਥੇ ਕਿਲਾ ਲੁੱਟਣ ਕਰਨ ਵਾਸਤੇ ਆਉਂਦੇ ਐ ਤੇ ਰਾਜ ਕਰਨ ਵਾਸਤੇ ਆਉਂਦੇ ਐ ਕਾਂਗਰਸ ਦੀ ਇੰਨੀ ਸਾਲ ਰਾਜ ਰਹੀ 5 ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ ਉਹ ਤੋਂ 5 ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਰਿਹਾ ਇੱਕ ਨਿਸ਼ਾਨੀ ਦੱਸ ਦਿਓ ਲੁਧਿਆਣੇ ਵਾਲਿਓ ਇੱਕ ਸੜਕ ਦੱਸ ਦਿਓ ਇੱਕ ਗਲੀ ਦੱਸ ਦਿਓ ਇੱਕ ਫਲਾਇਓਵਰ ਦੱਸ ਦਿਓ ਇੱਕ ਟਿਊਬਲ ਕਨੈਕਸ਼ਨ ਦਿੱਤਾ ਦੱਸ ਦਿਓ ਇੱਕ ਕੱਥੀ ਬਣਾਈ ਦੱਸ ਦਿਓ ਇਹ ਗਰੀਬ ਦੀ ਧਰਮਸ਼ਾਲਾ ਬਣਾਈ ਦੱਸ ਦਿਓ ਪੰਜ ਸਾਲ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਆ ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੀ ਹੈ ਰਾਜ ਨਹੀਂ ਸੇਵਾ ਚਾਰੇ ਤਰਫ ਦੇਖ ਲਓ ਆ ਫਲਾਈਓਵਰ ਜਿਹੜੀ ਹੁਣ ਜਾਣ ਬਣ ਗਈ ਹੈ ਲੁਧਿਆਣੇ ਦੀ ਬਣਾਉਣਾ ਨਾ ਕਾਲੀਦਲ ਬਾਈਪਾਸ ਬਣਾਉਣ ਵਾਲਾ ਕਾਲੀਦਲ ਚਾਰ ਲੇਨ ਬਣਾਉਣ ਵਾਲਾ ਕਾਲੀਦਲ ਪਹਿਲੇ ਯਾਦ ਕਰੋ ਇੱਥੇ ਮੁੱਲਾਂਪੁਰ ਦਾ ਖਾ ਜੁਗਰਾਉਂ ਦੇ ਲੋਕ ਹੈ ਮੋਗੇ ਦਾ ਤੇ ਲੋਕ ਹੈ ਜਦੋਂ ਬਲੂਹਿਆਣੇ ਤੋਂ ਤੁਸੀਂ ਮੋਗੇ ਜਾਂਦੇ ਸੀ ਹਰ ਰੋਜ਼ ਕੋਈ ਨਾ ਕੋਈ ਕਾਰ ਦਾ ਬੱਸ ਦਾ ਐਕਸੀਡੈਂਟ ਹੁੰਦਾ ਸੀ ਤੇ ਲੋਕੀ ਚਹੀਦ ਹੁੰਦੇ ਸੀ ਮਰਦੇ ਆਂਦੇ ਸੀ ਅੱਜ ਦੇਖੋ ਕੈਜੀਆਂ ਸੜਕਾਂ ਬਣਾਤੀਆਂ ਐਕਸੀਡੈਂਟ ਘੱਟ ਹੋ ਗਏ ਜਾਨਾਂ ਬਚਣ ਲੱਗੀਆਂ ਕੱਲਿਆ ਨਹੀਂ ਤੁਸੀਂ ਪੰਜਾਬ ਦੇ ਅੱਜ ਤੁਸੀਂ ਲੁਧਿਆਣੇ ਤੋਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ ਜੋ ਕੁਝ ਵੀ ਦੇਖੋਗੇ ਜੇ ਕਿਸੇ ਸਕੂਲ ਤਰਫੋਂ ਕੋਲੋਂ ਦੀ ਟੱਪੋਗੇ ਉਸ ਪਿੰਡ ਦੇ ਸਕੂਲ ਤੋਂ ਪਤਾ ਕਰਾ ਲਿਓ ਕੀ ਨੇ ਬਣਾਇਆ ਕਹਿਣਗੇ ਅਕਾਲੀ ਦਲ ਦੀ ਸਰਕਾਰ ਨੇ ਬਾਦਲ ਸਾਹਿਬ ਨੇ ਬਣਾਇਆ ਜੇ ਕੋਈ ਨਹਿਰ ਕੋਲੇ ਟੱਪੋਗੇ ਪੁੱਛ ਲਿਓ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਫੈਕਟਰੀ ਕੋਲ ਟੱਕੂਗੇ ਅਕਾਲੀ ਦਲ ਦੀ ਦੇਣਾ ਜੇ ਕੋਈ ਬਿਜਲੀ ਕੰਪਨੀ ਕੋਲ ਟੱਕੂਗੇ ਅਕਾਲੀ ਦਲ ਦੀ ਦੇਣਾ ਜੇ ਗਰੀਬ ਨੂੰ ਪੁੱਛੋਗੇ ਕਹਿਣਗੇ ਕਿ ਅਕਾਲੀ ਦਲ ਦੀ ਸਰਕਾਰ ਸਾਨੂੰ ਆਟਾ ਦਾਲ ਮਿਲਦਾ ਸੀ ਸ਼ਗਨ ਮਿਲਦੇ ਸੀ ਪੈਨਸ਼ਨਾਂ ਮਿਲਦੀਆਂ ਸੀ ਸਾਨੂੰ ਲੜਕੀਆਂ ਨੂੰ ਸਾਈਕਲ ਮਿਲਦੇ ਸੀ ਸਾਡੀ ਸਕੂਲਾਂ ਦੀ ਪੜ੍ਹਾਈ ਮੁਫਤ ਸੀ ਗੁੰਡਾਗਰਦੀ ਬੰਦ ਸੀ ਅੱਜ ਹਰ ਰੋਜ਼ ਅਖਬਾਰ ਪੜ੍ਹ ਲਓ ਟੀਵੀ ਦੇਖ ਲਓ ਅੱਜ ਇਹਨੂੰ ਮਾਰਤਾ ਅੱਜ ਇਹਨੂੰ ਲੁੱਟ ਲਿਆ ਇਸ ਬੈਂਕ ਨੂੰ ਲੁੱਟ ਲਿਆ ਇਸ ਕਾਰਖਾਨੇ ਵਾਲੇ ਨੂੰ ਲੁੱਟ ਲਿਆ ਆ ਗੈਂਗਸਟਰ ਇੱਥੇ ਆ ਗਏ ਅੱਜ ਵਪਾਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਐ ਇੰਡਸਟਰੀਸ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਐ ਕਿਉਂਕਿ ਇੱਥੇ ਉਹਨਾਂ ਦੀ ਜਾਨ ਸੁਰੱਖਿਅਤ ਨਹੀਂ ਹੈ ਤੇ ਬਚਾਉਣੀ ਕਿਹਨੇ ਐ ਸਰਕਾਰ ਨੇ ਤੇ ਸਰਕਾਰ ਕੀਦੀ ਐ ਇੱਕ ਨਕਮਿਆਂ ਦੀ ਮਾਦਮ ਨਹੀਂ ਦੱਸਣਾ ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ ਕਿਉਂਕਿ ਮੰਤਰੀ ਤਾਂ ਕਾਗਜਾਂ 'ਚ ਹੈ ਮੁੱਖ ਮੰਤਰੀ ਕਾਗਜਾਂ 'ਚ ਮੁੱਖ ਮੰਤਰੀ ਕੌਣ ਹੈ ਕੇਜਰੀਵਾਲ ਤੁਸੀਂ ਦੇਖ ਲਓ ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਹੈ ਕਿ ਕਿਸੇ ਪੁਰਾਣੀ ਸੜਕ ਨੂੰ ਰਿਪੇਅਰ ਕਰਦਾ ਵੀ ਪੱਥਰ ਰੱਖਦੇ ਹੈ ਕੇਜਰੀ ਵਾਲਾ ਹੁੰਦਾ ਉਹਦੇ ਪਿੱਛੇ ਤਾਂ ਭਗਵੰਤ ਮਾਨ ਇਕੱਲਾ ਖੜਾ ਹੁੰਦਾ ਹੁੰਦਾ ਹੁਣ ਤਾਂ ਜਿਹੜੇ ਬੋਰਡ ਸੀ ਕਿਉਂਕਿ ਕੇਜਰੀ ਵਾਲ ਨੂੰ ਪੰਜਾਬੀ ਨਹੀਂ ਆਉਂਦੀ ਹੁਣ ਤਾਂ ਬੋਰਡ ਵੀ ਹੁਣ ਹਿੰਦੀ ਚ ਬਣਾਤੇ ਤੇ ਉੱਤੇ ਕੇਜਰੀ ਵਾਲ ਦਾ ਲਿਖਿਆ ਹੁੰਦਾ ਨਾਂ ਤੇ ਥੱਲੇ ਛੋਟਾ ਜਿਹਾ ਭਗਵੰਤ ਮਾਨ ਦਾ ਨਿੱਕਾ ਹੁੰਦਾ ਅੱਜ ਮੁੱਖ ਮੰਤਰੀ ਨਿਵਾਸ ਵਿੱਚ ਹੁਣ ਉਹਨਾਂ ਨੇ ਆਪਣਾ ਜਿਹੜਾ ਬੰਦਾ ਹੈ ਵਿਭੂਪ ਕੁਮਾਰ ਜਿਹੜਾ ਕੇਜਰੀ ਵਾਲਾ ਡਵਾਈਜ਼ਰ ਹੈ ਉਹਨੂੰ ਮੁੱਖ ਮੰਤਰੀ ਦੇ ਘਰੇ ਬਿਠਾਤਾ ਹੈ ਸਾਰੇ ਫੈਸਲੇ ਉਹ ਕਰਦਾ ਹੈ ਜਿਹੜਾ ਸਸੋਡਿਆ ਉਥੋਂ ਦਾ ਡਿਪਟੀ ਜੀ ਮਿਨਿਸਟਰ ਸੀ ਤੇ ਜੈਨ ਜਿਹੜਾ ਉਹਨਾਂ ਦਾ ਮਿਨਿਸਟਰ ਸੀ ਜਿਨ੍ਹਾਂ ਨੇ ਸ਼ਰਾਬ ਘਟਾਲੇ ਵਿੱਚ ਜਿਹੜੇ ਅੰਦਰ ਲੈ ਕੇ ਆਇਆ ਹੁਣ ਕਿਉਂਕਿ ਉਹਨਾਂ ਦੀ ਉੱਥੇ ਦੁਕਾਨ ਬੰਦ ਹੋ ਗਈ ਉਹ ਸਾਰੇ ਚੰਡੀਗੜ੍ਹ ਆ ਗਏ ਐ ਅੱਜ ਚਾਰ ਮਹਿਕਮੇ ਸਸੋਡਿਆ ਦੇਖਦਾ ਹੈ ਚਾਰ ਮਹਿਕ ਵਿੱਚ ਜੇਨ ਦੇਖਦਾ ਹੈ ਹਰ ਮਨਿਸਟਰ ਦੇ ਨਾਲ ਇੱਕ ਯੂਪੀ ਤੋਂ ਬਿਹਾਰ ਤੋਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਜਿਹੜੇ ਉਹਨਾਂ ਦੇ ਲੀਡਰ ਆ ਉਹ ਇੱਕ ਇੱਕ ਮਨਿਸਟਰ ਦੇ ਘਰੇ ਬਿਠਾਤੇ ਆ ਚਲਾਉਂਦੇ ਆ ਆਪਾਂ ਐਮਐਲਏ ਚੁਣੇ ਸੀ ਸਰਕਾਰ ਚੁਣੀ ਸੀ ਕਿ ਆਪਣੀ ਪੰਜਾਬੀਆਂ ਦੀ ਹੋਊਗੀ ਤੇ ਹੈ ਹੀ ਨਹੀਂ ਕੋਈ ਪੁੱਛਣਾ ਲਾ ਨਹੀਂ ਮੇਰੇ ਕੋਲੇ ਲੁਧਿਆਣੇ ਦੇ ਇੰਡਸਟਰੀਸ ਵੀਰ ਆ ਸੀ ਵਪਾਰੀ ਉਹਨਾਂ ਦੀ ਸਮੱਸਿਆ ਸੀ ਜਦੋਂ ਮੇਰੇ ਕੋਲੇ ਆਏ ਮੈਨੂੰ ਕਹਿਣ ਲੱਗੇ ਸਾਡੀ ਤੁਸੀਂ ਆਵਾਜ਼ ਠਾਓ ਮੈਂ ਉਹਨਾਂ ਨੂੰ ਗੱਲ ਕੀਤੀ ਮੈਂ ਕਿਹਾ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਮਿਲੇ ਹੋ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਹੋ ਉਹ ਕਹਿੰਦੇ ਅਸੀਂ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਸੀ ਅਸੀਂ ਕਿਹਾ ਅਸੀਂ ਮੁੱਖ ਮੰਤਰੀ ਨੂੰ ਮਲਾ ਦਿਓ ਸਾਡਾ ਕੰਮ ਕਰਾ ਦਿਓ ਤੇ ਇੰਡਸਟਰੀ ਮਿਨਿਸਟਰ ਕਹਿੰਦਾ ਮੁੱਖ ਮੰਤਰੀ ਦਾ ਕੋਈ ਫਾਇਦਾ ਨਹੀਂ ਮਿਲਦਾ ਮੈਂ ਥੋੜੀ ਮੁਲਾਕਾਤ ਕੇਜਰੀ ਵਾਲਾ ਦਿੱਲੀ ਕਰਾ ਦਿੰਦਾ ਜੋ ਫੈਸਲਾ ਉੱਥੋਂ ਆਊਗਾ ਉਹ ਫੈਸਲਾ ਅਸੀਂ ਲਾਗੂ ਕਰ ਦਾਂਗੇ ਆ ਤਾਂ ਹਾਲਾਤ ਹੈ ਰਾਜ ਸਭਾ ਦੇ ਮੈਂਬਰ ਅੱਦੇ ਦਿੱਲੀ ਦੇ ਆ ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਸੀ ਹੁਣ ਤੁਸੀਂ ਦੇਖ ਲਓ ਰਾਜ ਸਭਾ ਚ ਜਦੋਂ BBMP ਆ ਭਾਗਰੇ ਦਾ ਪਾਣੀ ਹਰਿਆਣਾ ਲੈ ਰਿਆ ਸੈਂਟਰ ਉਹਨਾਂ ਨਾਲ ਖੜ ਗਈ ਕੋਈ ਵੀ ਰਾਜ ਸਭਾ ਦਾ ਮੈਂਬੀ ਪੰਜਾਬ ਦਾ ਆਵਾਜ਼ ਨਹੀਂ ਉਠਾਈ ਪਾਰਲੀਮੈਂਟ ਕੋਈ ਵੀ ਪੰਜਾਬ ਦਾ ਮੁੱਦਾ ਹੁੰਦਾ ਹੈ हरियाणा ਦੇ ਸਬੰਧ ਵਿੱਚ ਆਪਣੇ ਮੈਂਬਰ ਪਾਰਲੀਮੈਂਟ ਆਦੇ ਨਹੀਂ ਉਠੋਗੇ ਕਿਉਂਕਿ ਹੁਕਮ ਕੇਜਰੀਵਾਲ ਦਾ ਹੈ ਕੇਜਰੀਵਾਲ ਨੇ ਤਾਂ ਆ ਵੀ ਫੈਸਲਾ ਕੀਤਾ ਹੈ ਉਹਨਾਂ ਦੀ ਪਾਰਟੀ ਨੇ ਤੁਹਾਡਾ ਪਾਣੀ ਅਸੀਂ ਹਰਿਆਣੇ ਨੂੰ ਦੇ ਦੇਣਾ ਹੈ ਇੱਥੋਂ ਤੱਕ ਚਲੇ ਗਏ ਆ ਤੇ ਆ ਆ ਤੁਹਾਡੀ ਰੱਖਿਆ ਕਰਨਗੇ ਆ ਪੰਜਾਬ ਦੀ ਲੜਾਈ ਲੜਨਗੇ ਜਿਹਨੂੰ ਪੰਜਾਬੀ ਆਉਂਦੀ ਨਹੀਂ ਜਿਹਦੇ ਦਿਲ 'ਚ ਪੰਜਾਬ ਨਹੀਂ ਤੁਹਾਡੇ ਖੂਨ 'ਚ ਪੰਜਾਬ ਨਹੀਂ ਉਹ ਵਗਵਾਈ ਕਰਨਗੇ ਤੁਹਾਡੀ ਪੰਜਾਬੀਓ ਜਾਗ ਪੋ ਕੀ ਤੁਮ ਜਾਗੋਂਗੇ ਜਦ ਲੁੱਟਿਆ ਗਿਆ ਸਾਰਾ ਕੁਝ ਜਦੋਂ ਖਤਮ ਹੋ ਗਿਆ ਸਾਰਾ ਕੁਝ ਉਦੋਂ ਜਾਗੋਂਗੇ ਉਦੋਂ ਕੁਝ ਬਚਣਾ ਨਹੀਂ ਫਿਰ ਰੋਵਾਂਗੇ 20 20 ਸਾਲ ਪਿੱਛੇ ਚਲੇ ਜਾਵਾਂਗੇ ਫਿਰ ਆਪਣੇ ਸੂਬੇ ਉਹ ਜੇ ਬਣ ਜਾਣਗੇ ਜਿਵੇਂ ਅੱਜ ਬਿਹਾਰ ਤੇ ਯੂਪੀ ਤੇ ਉਹਨਾਂ ਸੂਬਿਆਂ ਦਾ ਜਿਹੜੀ ਪੰਜਾਬ ਇੱਕ ਨੰਬਰ ਦਾ ਸੂਬਾ ਕਿਹਾ ਜਾਂਦਾ ਸੀ ਅੱਜ ਹੌਲੀ ਹੌਲੀ ਖਿਸਕ ਰਿਹਾ ਹੈ ਪਿਛਲੇ 10 ਸਾਲ ਤੁਸੀਂ ਬਰਬਾਦ ਕਰਤੇ 10 ਸਾਲਾਂ ਵਿੱਚ 5 ਸਾਲ ਕਾਂਗਰਸ ਨੇ ਕੈਪਟਨੇ ਬਰਬਾਦ ਕੀਤੇ ਆ 5 ਸਾਲ ਆ ਹੋ ਗਿਆ ਆ ਜੀ ਨੌਕਰੀਆਂ ਅਖਵਾ ਇੱਥੇ ਇਸ਼ਤਿਹਾਰ ਦੇਖ ਲੈਣਾ ਮੈਂ ਉਹ ਮੁੰਡਿਆਂ ਨੂੰ ਨੌਕਰੀਆਂ ਦੇ ਰਿਆ ਆ ਉਹ ਮੁੰਡੇ ਪੰਜਾਬ ਦੇ ਨਹੀਂ ਉਹ ਮੁੰਡੇ ਹੈਗੇ ਕੋਈ ਰਾਜਸਥਾਨ ਦੇ ਕੋਈ ਯੂਪੀ ਦੇ ਮੇਰੇ ਕੋਲ ਇੱਥੇ ਲਿਸਟ ਹੈ ਤੁਸੀਂ ਦੇਖ ਲਓ 500 ਜੇਈ ਭਰਤੀ ਹੋਏ ਸੀ ਉਹਨਾਂ ਚੋਂ 200 ਤੋਂ ਵੱਧ ਯੂਪੀ ਬਿਹਾਰ ਰਾਜਸਥਾਨ ਦੇ ਐ ਕੋਈ 600 ਵੈਟਰੀ ਇਨਸਪੈਕਟਰ ਭਰਤੀ ਹੋਏ 200 ਤੋਂ ਵੱਧ ਯੂਪੀ ਬਿਹਾਰ ਦੇ ਐ ਜਿੰਨਾ ਐਜੀ ਆਫਿਸ ਹੈ ਸਾਰਾ ਦਿੱਲੀ ਤੋਂ ਆ ਗਿਆ ਮਾਨਸਾ ਸਭ ਸਬ ਇਨਸਪੈਕਟਰ ਭਰੇ ਹੋਏ ਸੀ 6 ਹਰਿਆਣੇ ਦੇ ਐ ਇੱਕ ਲੰਬੀ ਲਿਸਟ ਐ ਇੱਕ ਲੰਬੀ ਲਿਸਟ ਐ ਘੰਟਾ ਲੱਗ ਜੂ ਪੜਦੇ ਤੇ ਸਿਖ ਐਸ ਇਤਿਹਾਰ ਦੇ ਦਨਗੇ ਤੁਹਾਡੇ ਪਾਸ ਨਾਲ ਕਿ ਅਸੀਂ 40000 ਨੌਕਰੀ ਦਿੱਤੀ ਐ 40 ਹਜ਼ਾਰ ਤੋਂ ਅੱਧੀ ਤੱਕ ਯੂਪੀ ਬਿਹਾਰ ਦੂਤੀਆਂ ਦੀ ਹੈ ਮੈਂ ਇਹ ਐਲਾਨ ਕਰਦਾ ਤੁਸੀਂ ਆਪਣੀ ਪਾਰਟੀ ਦੀ ਸਰਕਾਰ ਬਣਾ ਦਿਓ ਆ ਜਿਹੜੀਆਂ ਪੰਜਾਬ ਦੀਆਂ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਸਾਥ ਸੁਨਿਆ ਗਾਲ ਸੁਖਵੀਰ ਤੇਰੀ ਸਾਚਦੇ ਸੁਖਵੀਰ ਤੇਰੀ ਸਾਚਦੇ ਸ਼ਰਾਵਣੀਆਂ ਕਾਲੀਦਾਲ ਸ਼੍ਰੋਮਣੀ ਅਕਾਲੀ ਦਲ ਜੈ ਜੀ ਆਪਣੇ ਦੇਸ਼ ਦੇ ਕਾਨੂੰਨ ਦੇਖ ਲੋ ਹਿਮਾਚਲ ਵਿੱਚ ਜੇ ਆਪਣੇ ਕਿਸਾਨ ਇੱਕ ਬਾਜੀ ਬਸ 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 ਜੇ ਅਸੀਂ ਹਿਮਾਚਲ ਵਿੱਚ ਆਪਣੇ ਪੰਜਾਬ ਦੇ ਲੋਕ ਉਥੇ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਜੇ ਉੱਤਰਖੰਡ ਵਿੱਚ ਪੰਜਾਬ ਦੇ ਲੋਕ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਰਾਜਸਥਾਨ ਵਿੱਚ ਤੁਸੀਂ ਪੰਜਾਬ ਦੇ ਲੋਕ ਜੇ ਜ਼ਮੀਨ ਲੈਣਾ ਚਾਹਨ ਤੁਸੀਂ ਨਹੀਂ ਲੈ ਸਕਦੇ ਖੇਤੀ ਵਾਸਤੇ ਮੈਂ ਅੱਜ ਕਹਿੰਦਾ ਪੰਜਾਬ ਦੀ ਸਰਕਾਰ ਬਣਾਓ ਆਪਣੀ ਪੰਜਾਬ ਵਿੱਚ ਵੀ ਖੇਤੀ ਦੀ ਜ਼ਮੀਨ ਕੱਲੀ ਪੰਜਾਬੀ ਲੈਣਗੇ ਬਾਹਰੋਂ ਨਹੀਂ ਅਸੀਂ ਲੈਣ ਦੇਵਾਂਗੇ ਕਾਨ ਜੈ ਜਿੰਦਾਬਾਦ ਜਾਂ ਸਾਡੇ ਵਾਸਤੇ ਜਾਂ ਸਾਡੇ ਵਾਸਤੇ ਦੂਜੇ ਸੂਬੇ ਖੋਲਣ ਐ ਨਹੀਂ ਹੈ ਆਪਣੇ ਸੂਬੇ ਵਿੱਚ ਤੁਸੀਂ ਵੜਨਾ ਦਿਓ ਤੇ ਸਾਡੇ ਸੂਬੇ ਵਿੱਚ ਤੁਸੀਂ ਆ ਕੇ ਇਥੇ ਕਬਜ਼ਾ ਕਰੋ ਦੇਖੋ ਆ ਗੱਲਾਂ ਕੱਲੀਆਂ ਖੇਤਰੀ ਪਾਰਟੀ ਕਹਿ ਸਕਦੀ ਐ ਆ ਲੜਾਈ ਕੱਲੀ ਖੇਤਰੀ ਪਾਰਟੀ ਕਰ ਸਕਦੀ ਐ ਤੁਹਾਡਾ ਪਾਣੀ ਜਿਹੜੀ ਆਪਣੀ ਜਾਨ ਐ ਪਾਣੀ ਦੇਣ ਵਾਲਾ ਕੱਢਣ ਵਾਲਾ ਪੰਜਾਬ ਚੋਂ ਬਾਹਰ ਕਾਂਗਰਸ ਪਾਰਟੀ ਰਹੀ ਐ ਐਸਵਾਈਐਲ ਨਹਿਰ ਦੇਣ ਵਾਲਾ ਕਾਂਗਰਸ ਪਾਰਟੀ ਸੀ ਅੱਜ Rajasthan ਕਨਾਲ Rajasthan ਪਾਣੀ ਦੇਣ ਵਾਲੀ ਕਾਂਗਰਸ ਪਾਰਟੀ ਸੀ ਪੰਜਾਬ ਦਾ ਜਿੰਨੇ ਵੀ ਗੁਨਾਹ ਹੋਏ ਐ ਕਾਂਗਰਸ ਪਾਰਟੀ ਨੇ ਕੀਤੇ ਐ ਤੇ ਉਹਨਾਂ ਗੁਨਾਹ ਨੂੰ ਰੋਕਣ ਦੀ ਕੋਸ਼ਿਸ਼ ਜੇ ਕੀਤੀ ਤੇ ਕੱਲੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਜੇ ਅਕਾਲੀ ਦਲ ਮੋਰਚਾ ਨਾ ਲਾਉਂਦਾ ਨਰਾਈ ਨਾ ਲੱਗਦਾ ਐਸਐਲ ਨਹਿਰ ਕਦੀ ਨਿਕਲੀ ਹੁੰਦੀ ਤੇ ਪਾਣੀ ਪੰਜਾਬ ਦਾ ਪਾਰ ਹੁੰਦਾ ਤੇ ਆਪਾਂ ਰਾਜਸਥਾਨ ਵਾਂਗੂ ਹੁੰਦੇ ਆ ਲੜਾਈ ਕਾਲੀ ਦਲ ਨੇ ਲੜੀ ਹੈ ਹਰ ਲੜਾਈ ਪੰਜਾਬ ਦੀ ਕਾਲੀ ਦਲ ਲੜਦਾ ਹੈ ਪਰ ਆਪਾਂ ਆਪਣੀ ਪਾਰਟੀ ਨੂੰ ਪਛਾਣਦੇ ਹੀ ਨਹੀਂ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਆਪਣੇ ਲੋਕ ਕਈ ਗਦਾਰੀ ਚ ਆ ਗਏ ਹੈ ਨਾ ਅਕਾਲੀ ਦਲ ਲੱਖ ਲੈਂਦੇ ਹੈ ਨਿਸ਼ਾਨਾ ਅਕਾਲੀ ਦਲ ਥੋਡੀ ਖੇਤਰੀ ਪਾਰਟੀ ਨੂੰ ਖਤਮ ਕਰਨ ਦਾ ਹੈ ਤਾਕਤਾਂ ਲੱਗੀਆਂ ਸਾਰੀਆਂ ਨੈਸ਼ਨਲ ਪਾਰਟੀਆਂ ਦੀਆਂ ਤਾਕਤਾਂ ਲੱਗੀਆਂ ਕਿ ਕਾਲੀ ਦਲ ਖਤਮ ਹੋ ਜਾਏ ਤੇ ਅਸੀਂ ਕਬਜ਼ਾ ਕਰ ਲਾਂਗੇ ਆ ਅਕਾਲੀ ਦਲ ਥੋਡੀ ਫੌਜ ਹੈ ਆ ਫੌਜ ਨੂੰ ਤਗੜਾ ਰੱਖੋਗੇ ਤੇ ਕਬਜ਼ਾ ਨਹੀਂ ਹੋਊਗਾ ਥੋਡੇ ਨਾਲ ੱੱਕਾ ਨਹੀਂ ਹੋਊਗਾ ਜੇ ਤੁਸੀਂ ਕਮਜ਼ੋਰ ਕਰਤਾ ਤਾਂ ਤੁਸੀਂ ਕਿਵੇਂ ਦੇਖਿਆ ਕਮਜ਼ੋਰ ਹਾਲੀਵੁੱਡ 10 ਸਾਲ ਕੀਤਾ ਤਾਈਓ ਤੁਹਾਡੇ ਨਾਲ ੱੱਕੇ ਹੋਣ ਲੱਗੇ ਤਾਈਓ ਹਿੰਮਤ ਹੋ ਗਈ ਇੰਨਾ ਝਾੜੂਆਂ ਨੇ ਜੀ ਤੁਸੀਂ ਦੇਖ ਲਓ ਅੱਜ ਲੁਧਿਆਣਾ ਜ਼ਿਲ੍ਹੇ ਚ 33000 ਏਕੜ ਜ਼ਮੀਨ 24000 ਕੇ ਕਿਲਾ ਜ਼ਮੀਨ ਅਕਵਾਇਰ ਕਰਨ ਲੱਗੇ ਐ ਕੱਲੇ ਲੁਧਿਆਣੇ ਨਹੀਂ ਜਲੰਧਰ ਵੀ 35000 ਕਿਲੇ ਦਾ ਫੈਸਲਾ ਕਰ ਲਿਆ ਅਮਰ ਸਰ ਵੀ ਕਰ ਲਿਆ ਬਟਿੰਡੇ ਵੀ ਕਰ ਲਿਆ ਕਿਉਂ ਕੀਤਾ ਕਿਉਂਕਿ ਇਹਨਾਂ ਨੇ ਪੈਸੇ ਇਕੱਠੇ ਕਰਨੇ ਆ ਇਹਨਾਂ ਨੂੰ ਪਤਾ ਹੈ ਤੇ ਸਕੀਮਾਂ ਬਣ ਗਈਆਂ 1.5 ਸਾਲ ਰਹਿ ਗਿਆ ਪੈਸਾ ਕਿੱਥੇ ਇਕੱਠਾ ਹੋਊਗਾ ਕਿਸੇ ਨੇ ਇਹਨੂੰ ਦੱਸਦਾ ਤੁਸੀਂ ਪਹਿਲੇ ਐਕਵਾਇਰ ਕਰਨ ਦਾ ਨੋਟਿਸ ਭੇਜ ਦਿਓ ਜਦੋਂ ਨੋਟਿਸ ਆ ਗਿਆ ਉਹਦੇ ਬਾਅਦ ਜ਼ਮੀਨਾਂ ਤੇ ਲਾਲ ਲਕੀਰ ਲੱਗ ਜਾਣੀ ਹੈ ਕੋਈ ਰਜਿਸਟਰੀ ਨਹੀਂ ਹੋਣਗੀਆਂ ਫੇ ਥੋਡੇ ਕੋਲੇ ਲੋਕੀ ਹੋਣਗੇ ਇਹਨਾਂ ਨੇ ਬਿਲਡਰਾਂ ਨਾਲ ਗੱਲ ਕਰ ਲਈ ਰੀਅਲ ਏਸਟੇਟ ਵਾਲਿਆਂ ਨਾਲ ਗੱਲ ਕਰ ਲਈ ਤੁਸੀਂ ਪੁਰਾਣੀ ਤਰੀਕ ਵਿੱਚ ਆਪਣੀਆਂ ਦਰਖਾਸਤਾਂ ਦੇ ਦਿਓ ਤੇ ਜਿਹੜੀ ਦਰਖਾਸਤ ਦਊਗਾ ਉਹਨਾਂ ਨੂੰ ਗੱਲ ਕਿਹਾ ਇੱਕ ਕਰੋੜ ਰੁਪਇਆ ਕਿਲਾ ਲਵਾਂਗੇ ਅਸੀਂ ਤੇ 100 ਕਿਲਾ ਤੁਸੀਂ ਕਢਾਉਣੀ ਐ 100 ਕਰੋੜ ਦਿਓ ਥੋੜੀ ਜ਼ਮੀਨ ਕੱਢ ਦਾਂਗੇ ਤੇ ਬਾਕੀ ਕਿਸਾਨ ਇਕੱਲੇ ਖੇਤੀ ਦੇ ਯੋਗ ਰਹਿ ਜਾਣਗੇ ਹੋਰ ਉਹਨਾਂ ਦੀ ਆਮਦਨੀ ਵਧੂਗੀ ਕੀਮਤ ਦੀ ਫਿੰਡ ਕੀਪਨ ਵੀ ਖਤਮ ਹੋ ਜੂਗੀ ਤੁਹਾਡੇ ਆਪਣੇ ਵਿਧਾਇਕ ਨੇ ਐਪਲੀਕੇਸ਼ਨਾਂ ਦੇ ਦਿੱਤੀਆਂ ਜਿਹੜਾ ਆਪਣੇ ਆਪ ਨੂੰ ਇਸ ਇਲਾਕੇ ਦਾ ਅਗਵਾ ਕਹਿੰਦਾ ਸੀ ਉਹ ਆਪ ਰਲ ਕੇ ਦੇ ਹੀ ਬੈਠੇ ਆ ਦੇਖੋ ਫਰਕ ਹੁੰਦਾ ਹੈ ਬੰਦੇ ਬੰਦੇ ਦਾ ਫਰਕ ਹੁੰਦਾ ਹੈ ਪਛਾਣੋ ਕਿਹੜੇ ਆਪਣੇ ਆ ਇਸ ਕਰਕੇ ਮੈਂ ਇਹਨਾਂ ਕਹਿਣਾ ਚਾਹਣਾ ਚਿੰਤਾ ਕਰਨ ਲਾ ਦਿਓ ਤੁਹਾਡੀ ਫੌਜ ਲੜੂਗੀ ਲੜਾਈ ਮੈਂ ਅੱਜ ਕਹਿਣਾ ਚਾਹਣਾ ਕੇ ਜੈਤਰੀ ਵਰ ਹੋਏ ਭਾਵੇਂ ਭਗਵੰਤ ਮਾਨ ਤੇ ਮੈਂ ਮੁੱਲਾਂਪੁਰ ਹਲਕੇ ਦੇ ਜਗਰਾਉਂ ਦੇ ਸਾਰੇ ਲੁਧਿਆਣੇ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਤੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹੜਾ ਲੈ ਕੇ ਆ ਰਹੇ ਜਮੀਨ ਅਕਵਾਇਰ ਕਰਦਾ ਮੈਂ ਤੁਹਾਡੇ ਨਾਲ ਵਾਦਾ ਕਰਦਾ 1 ਇੰਚ ਦੀ ਜਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ ਕਾਲੀ ਦਾ ਸਰਦਾਰ ਸੁਖਵੀਰ ਸਿੰਘ ਬਾਦਲ ਜੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜੰਦਾਬਾਦ ਕਿਸਾਨ ਦਾ ਪੁੱਤ ਸੁਖਵੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ ਕਿਸਾਨ ਦਾ ਪੁੱਤ ਸੁਖਵੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ ਸਰਦਾਰ ਸੁਖਵੀਰ ਸਿੰਘ ਬਾਦਲ ਬਾਦਲ ਤੇਰੀ ਸੋਚ ਦੇ ਬਾਦਲ ਤੇਰੀ ਸੋਚ ਦੇ ਥੋਕੇ ਭਾਵੇਂ ਮੋਰਚਾ ਲਾਉਣਾ ਪਏ ਭਾਵੇਂ ਕਿਸੇ ਕਿਸਮ ਦੀ ਕੈਚੇਸ਼ਨ ਕਰਨੀ ਪਏ ਮੈਂ ਆਪਣੇ ਪਰਿਵਾਰਾਂ ਨੂੰ ਕਹਿਣਾ ਚਾਹਣਾ ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹਣਾ ਕੱਲਾ ਜ਼ਿਲ੍ਹਾ ਲੁਧਿਆਣਾ ਨਹੀਂ ਉਰੇ ਪੰਜਾਬ ਜਿਵੇਂ ਧੱਕਾ ਕਰਨ ਦਾ ਸੋਚ ਰਿਹਾ ਐ ਇਹਨਾਂ ਦਾ ਕਾਮਯਾਬ ਨਹੀਂ ਹੋਣ ਦੇਵਾਂਗੇ ਕੁਛ ਮਰਜ਼ੀ ਕਰ ਲੈਣ ਬਾਰੇ ਸੋਨਹਾਰ ਸਾਜ ਸ੍ਰੀ ਅਕਾਲਾ ਮੈਂ ਨਾਲੇ ਅਫਸਰ ਸਤਾਨਾਂ ਨੂੰ ਬੇਨਤੀ ਕਰਨਾ ਚਾਹਣਾ ਤੁਸੀਂ ਇਹਨਾਂ ਦੇ ਥੱਲੇ ਐਨੇ ਨਾ ਲੱਗੋ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਭੁੱਲ ਜਓ ਉਹਨਾਂ ਦੇ ਬਿਗੈਰ ਕਾਨੂੰਨ ਦੇ ਕੀਤੇ ਫੈਸਲੇ ਜੇ ਤੁਸੀਂ ਲਾਗੂ ਕਰੋਗੇ ਕੁਨੇਗਾਰ ਤੁਸੀਂ ਵੀ ਹੋਵੋਗੇ ਆਹ ਤਾਂ ਇਹਨਾਂ ਨੂੰ ਤਾਂ ਭਜਾ ਦੇਣਾ ਪੰਜਾਬ ਦੀ ਜਨਤਾ ਨੇ ਤੇ ਤੁਸੀਂ ਤੇ ਇੱਥੇ ਰਹਿਣਾ ਘੱਟ ਕਰ ਤੁਸੀਂ ਤਾਂ ਸ਼ਰਮ ਕਰੋ ਇਹਨਾਂ ਦੇ ਇੰਨੇ ਥੱਲੇ ਲਾ ਕੇ ਜੋ ਨਜਾਇਜ਼ ਕਰਨਾ ਚਾਹੁੰਦੇ ਉਹ ਕਰੀ ਜਾਂਦੇ ਹੋ ਐਸ ਕਰਕੇ ਬੰਦੀ ਕਰਨਾ ਚਾਹਣਾ ਅਗਲੀ ਸਰਕਾਰ 2027 ਦੀ ਪੰਜਾਬ ਦੇ ਲੋਕਾਂ ਨੇ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਾ ਹੈ ਤੇ ਕਿਦਾਂ ਤੁਸੀਂ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਂਗੇ ਮੈਂ ਆਪ ਸਰਾਂਨ ਦਾ ਕਹੇ ਜਿਹੜੇ ਤੁਸੀਂ ਗਲਤ ਫੈਸਲੇ ਲੈਂਦੇ ਐ ਥੋੜੇ ਤੇ ਵੀ ਕਾਰਵਾਈ ਹੋਊਗੀ ਥੋੜੇ ਤੇ ਵੀ ਐਕਸ਼ਨ ਹੋਊਗਾ ਤੇ ਨਾਲੇ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹਣਾ ਜਿਹੜੇ ਜਿਹੜੇ ਕਪਲੇ ਇਹਨਾਂ ਨੇ ਕੀਤੇ ਐ ਭਾਵੇਂ ਸ਼ਰਾਬ ਦਾ ਘਟਾਲਾ ਭਾਵੇਂ ਇਹਨਾਂ ਦੀ ਅਜਬੀਨਾ ਦਾ ਘਟਾਲਾ ਭਾਵੇਂ ਰਿਕਰੂਟਮੈਂਟ ਦਾ ਘੁਲ ਹੈ ਭਾਵੇਂ ਆ ਜਿਹੜੇ ਪਲੋਟ ਲੋਟ ਕਰਨ ਲੱਗੇ ਐ ਮਿੰਡਕਸ਼ੀਅਰਿਆ ਉੱਥੇ ਦੇ ਪਟਾਲਾ ਐ ਜਿੰਨੇ ਵੀ ਕੁਟਾਲੇ ਐ ਮੇਰੇ ਕੋਲ ਸਾਰਿਆਂ ਦੇ ਸਬੂਤ ਐ ਸਾਰਿਆਂ ਦੇ ਸਬੂਤ ਐ ਇੱਕ ਇੱਕ ਕੁਟਾਲਾ ਕੱਢਾਂਗੇ ਮੈਂ ਤੈਨੂੰ ਇਹਦਾ ਦੱਸਦਾ ਐ ਇਹ ਜਾਂ ਸਬਕ ਇਹਨਾਂ ਨੂੰ ਸਿਕਾਇਆ ਜਾਊਗਾ ਜ਼ਿੰਦਗੀ ਵਿੱਚ ਕੋਈ ਬਾਹਰਲਾ ਪੰਜਾਬ ਨੂੰ ਲੁੱਟਣ ਨਹੀਂ ਆ ਸਕੂਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਮੈਂ ਪੰਜਾਬੀਓ ਨੂੰ ਬੇਨਤੀ ਕਰਨਾ ਐ ਮੈਂ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਐ ਪੰਜਾਬ ਦੇ ਵਪਾਰੀਆਂ ਨੂੰ ਬੇਨਤੀ ਕਰਨਾ ਐ ਪੰਜਾਬ ਦੇ ਗਰੀਬ ਨੂੰ ਬੇਨਤੀ ਕਰਦਾ ਹੈ ਪੰਜਾਬ ਦੇ ਅਮੀਰ ਨੂੰ ਮਲਾਜ਼ਮ ਨੂੰ ਬੇਨਤੀ ਕਰਨਾ ਹੈ ਆ ਸੂਬਾ ਆਪਣਾ ਆਪਣੇ ਸੂਬੇ ਨੂੰ ਆਪਣੀ ਫੌਜ ਬਚਾ ਸਕਦੀ ਹੈ ਬਾਹਰਲੀ ਫੌਜ ਨਹੀਂ ਤੁਹਾਡੀ ਲੜਾਈ ਲੜਦੀ ਜੇ ਅੱਜ ਪਾਕਿਸਤਾਨ ਨਾਲ ਲੜਾਈ ਸੀ ਹਮਲੇ ਕਿੱਥੇ ਹੋਏ 70% ਸੀ ਬੰਬ ਪਾਕਿਸਤਾਨ ਨੇ ਪੰਜਾਬ ਤੇ ਚਲਾਏ 70% ਰਾਜਸਤਾਨ ਦੂਜੇ ਸੂਬਿਆਂ ਚ ਨਹੀਂ ਗਏ ਪੰਬ ਜਿੰਨੀਆਂ ਲੜਾਈਆਂ ਲੜੀਆਂ ਪੰਜਾਬ ਨੇ ਛਾਤੀ ਤੇ ਆਪਣੇ ਪੰਬ ਚੱਲੇ ਆ ਆਜ਼ਾਦੀ ਦੀ ਲੜਾਈ ਵਿੱਚ ਵੀ ਪੰਜਾਬੀ ਸੀ ਜਿਨ੍ਹਾਂ ਨੇ ਸਭ ਤੋਂ ਵੱਧ ਨੁਕਸਾਨ ਚੱਲਿਆ ਭਾਵੇਂ ਜ਼ਮੀਨਾਂ ਦਾ ਭਾਵੇਂ ਜਾਨਾਂ ਦਾ ਤੁਸੀਂ ਕੋਨੇ ਕੋਈ ਮਹਾਰਾਸ਼ਟਰ ਦੇ ਲੋਕ ਨੂੰ ਪਤਾ ਲੱਗਿਆ ਸੀ ਕਿ ਮਰ ਆਜ਼ਾਦੀ ਮਿਲ ਕੇ ਮਿਲੀ ਹੈ ਕੀ ਕਰਨਾਟਕਾ ਦੇ ਲੋਕ ਨੂੰ ਪਤ ਫਰਕ ਪੱ ਲੱਗਿਆ ਨਹੀਂ ਉਹ ਤਾਂ ਦੂਰਾ ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਜੇ ਕੋਈ ਨੁਕਸਾਨ ਹੁੰਦਾ ਹੈ ਲੜਾਈ ਲੱਗੀ ਜਾਂਦੀ ਹੈ ਜੇ ਕੁਛ ਵੀ ਤਕਾ ਹੁੰਦਾ ਹੈ ਛਾਤੀ ਤਾਣ ਕੇ ਆਪਣੇ ਪੰਜਾਬੀ ਅੱਗੇ ਹੁੰਦੀ ਹੈ ਆ ਚਾਈਨਾ ਨਾਲ ਜਦੋਂ ਜੰਗ ਹੋਈ ਹੁਣ ਬਾਰਡਰ ਤੇ ਆ ਤਾਂ ਆਪਣੀ ਸਿਕਰੇਜ ਬਣਨੇ ਭਜਾਏ ਡਾਂਗ ਫੇਰ ਕੇ ਉਹਨਾਂ ਚਾਈਨੀਆਂ ਨੂੰ ਭਜਾਇਆ ਆਪਣੇ ਸ਼ੀਦ ਹੋਈ ਹੈ ਪਾਰਲੀਮੈਂਟ ਵਿੱਚ ਕਿਸੇ ਮੈਂਬਰ ਪਾਰਲੀਮੈਂਟ ਨੇ ਸਵਾਲ ਪੁੱਛਿਆ ਡਿਫੈਂਸ ਮਿਨਿਸਟਰ ਨੂੰ ਕੀ ਪੂਰੇ ਦੇਸ਼ ਵਿੱਚ आजादी ਦੇ ਬਾਅਦ ਕਿੰਨੇ ਫੌਜੀ ਸ਼ਹੀਦ ਹੋਏ ਐ ਉਹ ਕਿਹੜੇ ਸੂਬੇ ਦੇ ਐ 80% ਫੌਜੀ ਜਿਹੜੇ ਸ਼ਹੀਦ ਹੋਏ ਐ आजादी ਦੇ ਬਾਅਦ ਉਹ ਪੰਜਾਬ ਦੇ ਐ ਸੋ ਇਹ ਪੰਜਾਬ ਤੇ ਸਭ ਤੋਂ ਵੱਧ ਦੇਸ਼ ਦੀ आजादी ਵਾਸਤੇ ਵੀ ਸਭ ਤੋਂ ਵੱਧ ਸ਼ਹੀਹਾਤਾਂ ਪੰਜਾਬ ਦੇ ਦੇ ਖਾਲਸਾ ਪੰਥ ਨੇ ਦਿੱਤੀਆਂ ਤੁਸੀਂ ਕਾਲਾ ਪਾਣੀ ਦੀ ਜੇਲ੍ਹ ਚਲੇ ਜਾਓ ਉੱਥੇ ਜਾ ਕੇ ਨਾਂ ਦੇਖੋ ਨਾਂ 90% ਤੋਂ ਵੱਧ ਆਪਣੇ ਸਤਾਰਾਂ ਦੇ ਨਾਂ ਐ ਆਪਣੇ ਪੰਜਾਬੀਆਂ ਦੇ ਨਾਂ ਐ ਜੇ ਹਰ ਚੀਜ਼ ਕੁਰਬਾਨੀ ਆਪਾਂ ਦਿੰਨੇ ਐ ਧੱਕਾ ਵੀ ਆਪਣੇ ਨਾਂ ਕੋਈ ਜਾਂਦਾ ਆਪਣਾ ਪਾਣੀ ਖੋਲਿਆ ਹੁਣ ਤੁਹਾਡਾ ਡੈਮ ਦੇ ਇੱਥੇ ਕੋ ਕਬਜ਼ਾ ਖਾ ਲਿਆ ਜੇ ਬਾਦਲ ਸਾਹਿਬ ਮੰਤਰੀ ਹੁੰਦੇ ਭਾਗੜਾ ਡੈਮ ਤੋਂ ਇੱਕ ਬੂੰਦ ਨਹੀਂ ਲਿਜਾ ਸਕਦੇ ਸੀ ਤੇ ਭਗਵੰਤ ਮਾਨ ਤੇ ਡਰਾਮਾ ਕਰਦੇ ਕਰਦੇ ਸਾਰਾ ਪਾਣੀ ਦੇ ਦਿੱਤਾ ਹੁਣ ਆ ਡਰਾਮਾ ਕਰਦੇ ਐ ਅਕਾਲੀ ਦਲ ਜਾਨਵਾਰ ਕਿ ਉਹਨਾਂ ਨੂੰ ਡਰ ਕੀ ਅਕਾਲੀ ਦਲ ਕੁਛ ਮਰਜ਼ੀ ਕਰ ਦੂਗਾ ਆ ਤਾਂ ਕੁਛ ਕਰਦੇ ਨਹੀਂ ਤੁਸੀਂ ਦੇਖ ਲਿਆ ਫਾਜ਼ਲ ਸਾਹਿਬ ਮੁਖਮਤਰੀ ਸੀ ਐਸਵਾਈਐਲ ਕਨਾਲ ਦੀ ਸਾਰੀ ਜ਼ਮੀਨ ਡੀ ਨੋਟੀਫਾਈ ਕਰਕੇ ਵਾਪਸ ਕਿਸਾਨਾਂ ਨੂੰ ਦੇ ਦਿੱਤੀ ਐਜੇ ਫੈਸਲੇ ਕੱਲਾ ਅਕਾਲੀ ਦਲ ਕਰ ਸਕਦਾ ਨਾ ਕਾਂਗਰਸ ਕਰ ਸਕਦੀ ਹੈ ਨਾ ਝਾੜੂ ਵਾਲੇ ਕਰ ਸਕਦੇ ਆ ਨਾ ਬੀਜੇਪੀ ਕਰ ਸਕਦੀ ਕੋਈ ਵੀ ਪਾਰਟੀ ਨਹੀਂ ਕਰ ਸਕਦੀ ਕਿਉਂਕਿ ਉਹ ਨੈਸ਼ਨਲ ਪਾਰਟੀਆਂ ਹਨ ਉਹਨਾਂ ਨੂੰ ਫਿਕਰ ਹੁੰਦਾ ਹੈ ਕਿ ਸਾਡੇ ਇੱਕ ਫੈਸਲੇ ਨਾਲ ਹਰਿਆਣਾ ਦੀ ਸਰਕਾਰ ਨਾਲ ਸਾਡੀ ਚਲੇ ਜਾਏ Rajasthan ਦੀ ਨਾ ਚਲੇ ਜਾਏ ਹਿਮਾਚਲ ਦੀ ਨਾ ਚਲੇ ਜਾਏ ਸਾਡੇ ਵਾਸਤੇ ਕੋਈ ਫਿਕਰ ਨਹੀਂ ਸਾਨੂੰ ਕੋਈ ਪਰਵਾਹ ਨਹੀਂ ਹਰਿਆਣਾ ਪਰ ਮੱਝ ਸਾਡੇ ਵਾਸਤੇ ਪੰਜਾਬ ਹੈ ਇਸ ਕਰਕੇ ਆਪਣੀ ਫੌਜ ਤਗੜੀ ਰੱਖੋਗੇ ਤੇ ਤੁਸੀਂ ਤਖੜੇ ਰਹੋਗੇ ਤੇ ਮੈਂ ਬੇਨਤੀ ਕਰਦਾ ਕੁਮਨ ਸਾਹਿਬ ਸਾਡੇ ਵੈਸਟ ਹਲਕੇ ਦੀ ਇਲੈਕਸ਼ਨ ਚੱਲ ਰਹੀ ਹੈ ਦੇਖੋ ਤੁਹਾਡੇ ਹੱਥ ਹੈ ਮੈਂ ਤਾਂ ਪੰਜਾਬੀਆਂ ਦੇ ਸੋਚ ਕੇ ਕਿਤੇ ਦੇ ਹੈਰਾਨ ਹੋਇਆ ਜੇ ਤੁਸੀਂ 92 ਝਾੜੂ ਵਾਲੇ ਬਣਾ ਸਕਦੇ ਹੋ ਫਿਰ ਤਾਂ ਤੁਸੀਂ ਮਨ ਬਣਾ ਲਓ 100 ਕੱਲੇ ਕਾਲੀ ਬਣਾ ਦੰਦੇ ਹੋ ਐਮਐਲ ਪੈਰਾ ਦੇਾਂਗੇ ਥੋਕ ਕੇ ਸੁਖਬੀਰ ਤੇਰੀ ਸੋਚ ਤੇ ਦੇਖੋ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਣ ਵਾਲੀ ਪਾਰਟੀ ਹੈ ਸਾਰੇ ਧਰਮਾਂ ਦੀ ਸਤਕਾਰ ਕਰਨ ਵਾਲੀ ਪਾਰਟੀ ਹੈ ਮੈਨੂੰ ਯਾਦ ਆ ਬਾਦਲ ਸਾਹਿਬ ਦੀ ਸਰਕਾਰ ਦੇ ਦੌਰਾਨ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਮੁਸਲਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ 크੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਜੈਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਆ ਸੋਚ ਸਾਨੂੰ ਗੁਰੂਆਂ ਤੋਂ ਮਿਲੀ ਐ ਸਾਡੇ ਗੁਰੂਆਂ ਨੇ ਆਪਾਂ ਨੂੰ ਸਿਖਾਇਆ ਸਰਬੱਤ ਦੇ ਭਲੇ ਦੀ ਗੱਲ ਸਾਈ ਐ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਸਤੇ ਆਈ ਵੱਡੀ ਆਪਣੀ ਤਾਕਤ ਹੈ ਪੰਜਾਬ ਦੀ ਕਿ ਇੱਥੇ ਕੋਈ ਦੰਗਾ ਵਰ ਨਹੀਂ ਹੁੰਦਾ ਕਿਉਂਕਿ ਇੱਥੇ ਪੰਜਾਬ ਦੇ ਲੋਕ ਸਾਰੇ ਧਰਮਾਂ ਦੇ ਲੋਕ ਇੱਕ ਪਰਿਵਾਰ ਮੰਗੂ ਰਹਿੰਦੇ ਐ ਇਹੋਤ ਪਰਿਵਾਰ ਮੰਗੂ ਰੱਖਣ ਵਾਸਤੇ ਸਭ ਤੋਂ ਵੱਡੀ ਜੁੰਮਵਾਰੀ ਪੰਜਾਬ ਦੀ ਖੇਤਰੀ ਪਾਰਟੀ ਇਕਾਲੀ ਦਲਦੀ ਹੈ ਤੇ ਤੁਹਾਨੂੰ ਵਚਨ ਦਿੰਨੇ ਆ ਪੰਜਾਬ ਸਾਡੇ ਸਾਰਿਆਂ ਦਾ ਹੈ ਇੱਥੇ ਸਾਰਿਆਂ ਦਾ ਸਤਕਾਰ ਰਣ ਪਾਲ ਸਾਹਿਬ ਰੱਖਿਆ ਤੇ ਪਾਲ ਸਾਹਿਬ ਦੇ ਦਸੇ ਰਸਤੇ ਤੇ ਦਾਸਵੀ ਚੱਲ ਰਹੀ ਹੈ ਸモール ਉੱਚੀ ਪਾਰਟੀ ਚੱਲ ਰਹੀ ਹੈ ਤਾਂ ਮੈਂ ਅਖੀਰ ਵਿੱਚ 아이 ਕਹਿਣਾ ਚਾਹਣਾ ਸਾਰਿਆਂ ਨੂੰ ਤੇ ਕੇਜਰੀਵਾਲ ਨੂੰ ਤੇ ਇਹਨਾਂ ਨੇ ਭਗਵੰਤਬਾਹਨ ਨੂੰ ਪੰਜਾਬ ਦੇ ਖਾਨਾ ਨਾਲ ਕਰੀਮ ਤੇ ਗਰੀਮ ਨਾਲ ਧੱਕਾ ਕਰਨਾ ਬੰਦ ਕਰੋ ਆ ਜਮੀਨਾ ਦੀ ਨੋਟੀਫਿਕੇਸ਼ਨ ਵਾਪਸ ਲਓ ਜੇ ਨਹੀਂ ਲੋਂਗੇ ਤੇ ਸਾਰਾ ਪੰਜਾਬ ਅਕਾਲੀ ਦਲ ਇਕੱਠਾ ਹੋ ਕੇ ਲੜਾਈ ਲੜੂਗਾ ਤੇ ਅੱਜ ਤੋਂ ਮੈਂ ਐਲਾਨ ਕਰ ਰਿਹਾ ਹਾਂ ਕਿ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਸੁਖਬੀਰ ਤੇਰੀ ਸੋਚ ਦੇ ਅੱਜ ਤੋਂ ਸੁਖਬੀਰ ਤੇਰੀ ਸੋਚ ਦੇ ਤੇ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਤੇ ਉਹ ਫੌਜ ਕਾਲੀ ਦੇਲਾ ਜਿਹੜੀ ਜੰਗ ਲੜੂਗੀ ਤੁਹਾਡੀ ਆਪਣੀ ਫੌਜ ਤੇ ਨੈਸ਼ਨਲ ਪਾਰਟੀਆ ਜਿਨ੍ਹਾਂ ਨੇ ਪੰਜਾਬ ਲੁੱਟਿਆ ਉਹਨਾਂ ਨੂੰ ਪਜਾ ਕੇ ਪੰਜਾਬੀਆਂ ਦਾ ਆਪਣਾ ਸਰਕਾਰ ਲਿਆ ਕੇ ਜਿੱਥੇ ਗਰੀਬ ਕਿਸਾਨ ਮਜ਼ਦੂਰ ਇੰਡਸਟਰੀ ਤਰੱਕੀ ਕਰੇ ਜਿੱਥੇ ਅਮਨ ਸ਼ਾਂਤੀ ਰਹੇ ਜਿੱਥੇ ਗੁੰਡਾਗਰਦੀ ਬੰਦ ਹੋਏ ਜਿੱਥੇ ਗੈਂਗਸਟਰ ਸਾਰੇ ਜੇਲਾ ਚੋਂ ਉਹ ਜੀ ਸਰਕਾਰ ਤੁਹਾਨੂੰ ਲਿਆ ਕੇ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ